ਕਿਸਾਨ ਭਰਾਵੋ, GK Matharu ਵਾਲਿਆਂ ਦੀ ਸਟਾਲ ਦੇਖ ਸਕਦੇ ਹੋਗੇ। ਬਾਕੀ MK road, Gurdev Nagar ਤੇ ਵਰਕਸ਼ਾਪ ਇਹਨਾਂ ਦੀ GK Matharu Agri Works ਦੇ ਨਾਂ ਤੇ। ਇਹਨਾਂ ਦੇ ਪੱਖੇ ਚੈੱਕ ਕਰ ਸਕਦੇ ਹੋਗੇ ਤੁਸੀਂ। ਤਿੰਨ ਤਰ੍ਹਾਂ ਦੇ ਪੱਖੇ ਲੈ ਕੇ ਆਏ ਸੀ ਬਾਈ ਹੋਰੇ ਐਕਸਪੋ ਤੇ। ਪੱਖਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦੀ, ਕਵਰ ਵਗੈਰਾ ਸਾਰੀਆਂ, ਜਾਲੀਆਂ ਵਗੈਰਾ ਵਧੀਆ, ਹੈਵੀ ਡਿਊਟੀ ਬੈਰਿੰਗ ਲੱਗੇ ਹੋਏ ਨੇ। ਠੀਕ ਹੈ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ GK Matharu Agri Works. ਸਾਰੇ ਵਧੀਆ ਕਵਰ ਪ੍ਰੋਪਰ ਢੰਗ ਨਾਲ ਲੱਗੇ ਹੋਏ ਮਿਲ ਜਾਣਗੇ। ਮੋਟਰਾਂ ਵਗੈਰਾ ਸਾਰੇ ਹੈਵੀ ਡਿਊਟੀ ਬੈਰਿੰਗ ਹੋ ਗਏ। ਬਾਕੀ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ, ਰੇਟ ਬਾਰੇ ਕੋਈ ਵੀ ਗੱਲਬਾਤ ਕਰਨੀ ਹੈਗੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ ਜੀ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋਗੇ। ਬਾਕੀ ਕੁਆਲਿਟੀ ਪੱਖੋਂ ਤੁਸੀਂ ਆਪ ਦੇਖ ਸਕਦੇ ਹੋਗੇ, ਰੰਗ ਪੇਂਟ ਦੀ ਕੁਆਲਿਟੀ ਬੈਸਟ ਹੈਗੀ। ਠੀਕ ਹੈ ਜੀ। ਸਾਰੇ ਕੁੱਪੇ ਵਗੈਰਾ, ਜਾਲੀਆਂ ਵਗੈਰਾ, ਬੈਰਿੰਗ ਵਗੈਰਾ, ਜਾਲੀਆਂ ਦੇਖ ਸਕਦੇ ਹੋਗੇ ਸਫਾਈ ਵਾਸਤੇ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ ਕੁਆਲਿਟੀ, ਵੀਡੀਓ ਵਗੈਰਾ ਦੇਖ ਸਕਦੇ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਵੀ ਦੇਖ ਰਹੇ ਹੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਕਿਸੇ ਪ੍ਰੋਡਕਟ ਬਾਰੇ ਇਹਨਾਂ 'ਚੋਂ ਤੁਸੀਂ ਕੋਈ ਗੱਲਬਾਤ ਕਰਨੀ ਹੈ, ਕੋਈ ਜਾਣਕਾਰੀ ਲੈਣੀ ਹੈ, ਕੋਈ ਰੇਟ ਵਗੈਰਾ ਵਾਸਤੇ ਗੱਲਬਾਤ ਕਰਨੀ ਹੈਗੀ, ਨੰਬਰ ਸਕਰੀਨ ਤੇ ਮਿਲ ਜੂ। ਬਾਕੀ ਮੌਕੇ ਤੇ ਬੁਕਿੰਗ ਵਾਲਿਆਂ ਵਾਸਤੇ ਮੇਲੇ ਤੇ ਹਰੇਕ ਪ੍ਰੋਡਕਟ ਤੇ ਪੂਰੇ ਬੈਸਟ ਆਫਰ ਸੀਗੇ। ਪੱਖਾ ਵਗੈਰਾ ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਉਹਨਾਂ ਨੰਬਰਾਂ ਤੇ ਜਾਣਕਾਰੀ ਲੈ ਸਕਦੇ ਹੋਗੇ। ਬਹੁਤ ਬਹੁਤ ਧੰਨਵਾਦ ਜੀ ਸਭ ਦਾ।